ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਅੱਜ ਅਸੀਂ ਮੰਡੀ ਦੇ ਵਿੱਚ ਆਏ ਆਂ। ਭਗਵੰਤ ਮਾਨ ਜੀ ਕਹਿੰਦੇ ਸੀ ਵੀ 1 ਤਰੀਕ ਨੂੰ ਮੰਡੀਆਂ ਖੁੱਲ੍ਹ ਜਾਣਗੀਆਂ। ਕਿਸਾਨ ਖੱਜਲ ਖੁਆਰ ਹੋ ਰਹੇ ਆ। ਮੰਡੀ ਦੇ ਵਿੱਚ ਦੇਖੋ, ਮੇਰਾ ਖਿਆਲ ਆ ਵੀ ਹਜ਼ਾਰਾਂ ਹੀ ਕੁਆਂਟਲ ਦਾਣੇ ਪਏ ਆ, ਲੇਕਿਨ ਭਗਵੰਤ ਮਾਨ ਜੀ ਪਤਾ ਨਹੀਂ ਕਿੱਥੇ ਕਿੱਥੇ ਤੁੰਨ ਹੈ, ਆਪਣਾ ਇਲਾਜ ਹੋ ਰਿਹਾ, ਆਪ ਹੀ ਵੈਂਟੀਲੇਟਰ ਤੇ ਲੱਗੇ ਆ। ਸੋ ਆਪਾਂ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਕਿ ਭਗਵੰਤ ਮਾਨ ਜੀ, ਦੇਖੋ ਦਾਣੇ, ਗਾਂਹ ਵੀ ਦਿਖਾਵਾਂਗੇ, ਆ ਜਾਓ ਅੱਗੇ ਆ ਜਾਓ। ਦੇਖੋ ਢੇਰ ਲੱਗੇ ਆ, ਲੋਕ ਢੱਕ ਕੇ ਗਏ ਆ, ਕਿਤੇ ਤੁਲਾਈ ਨਹੀਂ ਹੋ ਰਹੀ, ਕਿਤੇ ਕੰਮ ਨਹੀਂ ਚੱਲ ਰਿਹਾ। ਸੋ ਸਰਕਾਰ ਤੁਰੰਤ ਧਿਆਨ ਦੇਵੇ, ਤੁਰੰਤ ਧਿਆਨ ਦੇਵੇ, ਨਹੀਂ ਤੇ ਤਿੱਖੇ ਸੰਘਰਸ਼ਾਂ ਦੇ ਐਲਾਨ ਹੋ ਸਕਦੇ ਆ। ਸੋ ਕੱਲ੍ਹ 12:30 ਤੋਂ 2:30 ਵਜੇ ਤੱਕ ਰੇਲਾਂ ਦਾ ਚੱਕਾ ਜਾਮ ਹੈ ਉੱਥੇ। ਸੂਬਾ ਆਗੂ ਬੇਨਤੀ ਕਰਾਂਗੇ ਉਹਨਾਂ ਨੂੰ ਕਿ ਦੇਖੋ ਦਾਣਿਆਂ ਦੇ ਢੇਰ ਲੱਗੇ ਆ, ਕਿਸਾਨ ਦੀ 6 ਮਹੀਨੇ ਦੀ ਫਸਲ ਆ ਜਿਹੜੀ ਰੁਲ ਰਹੀ, ਮੰਡੀਆਂ 'ਚ ਰੁਲ ਰਹੀ ਹੈ। ਇਹਦਾ ਮਤਲਬ ਆ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਾ ਵੱਡਾ ਹੋ ਰਿਹਾ ਈ, ਆਪਾਂ ਛੋਟੇ ਹੋ ਰਹੇ ਆ। ਤੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਭਾਈ ਦੇਖ ਲਓ ਰਹਿ ਕੇ ਘਰਾਂ ਦੇ ਵਿੱਚ, ਜੇ ਤੁਸੀਂ ਕਹਿੰਦੇ ਵੀ ਸ਼ੰਭੂ ਗਿਆਂ ਸਾਡਾ ਸਰਦਾ ਨਹੀਂ, ਜੇ ਅਸੀਂ ਸ਼ੰਭੂ ਚੱਲ ਜਾਂਦੇ ਆ ਤੇ ਆਹ ਦੇਖ ਲਓ ਤੁਸੀਂ, ਘਰਾਂ ਦੇ ਵਿੱਚ ਰਹਿਣ ਦੇ ਨਾਲ ਔਖਾ ਹੋ ਜਾਊਗਾ ਕੰਮ। ਆਹ ਦਾਣੇ ਪਏ ਆ, ਆਪਾਂ ਦੱਸਦੇ ਹੁੰਦੇ ਆ ਵੀ ਦਾਣੇ ਵਿਕਣਾ ਨਹੀਂ ਝੋਨਾ, ਜੇ ਅੱਜ ਇਕੱਠੇ ਹੋ ਗਏ ਤੇ ਵੇਚ ਲਾਂਗੇ। ਸੋ ਜਾਗੋ, ਤਕੜੇ ਹੋ ਕੇ ਸ਼ੰਭੂ ਵੀ ਜਾਇਆ ਕਰੀਏ ਆਪਣੀ ਵਾਰੀ ਸਿਰ। ਤੇ ਕੱਲ੍ਹ ਰੇਲਾਂ ਦਾ ਚੱਕਾ ਜਾਮ ਹੈ, ਠੀਕ 10 ਵਜੇ ਵੱਡਾ ਕਾਫਲਾ ਲੈ ਕੇ ਤੇ ਬਿਲਕੁਲ ਦਿੱਤੇ ਸਮੇਂ ਦਿੱਤੇ ਸਥਾਨ। ਸਾਰੇ ਲੋਕਾਂ ਨੂੰ ਅਪੀਲ ਹੈ ਕਿ ਬਟਾਲਾ ਸਟੇਸ਼ਨ ਜਿੱਥੇ 12:30 ਬਹਿਣਾ ਤੇ ਬਹਿਣਾ, ਉਹ ਤੋਂ ਪਹਿਲਾਂ 11:30 ਵਜੇ ਉੱਥੇ ਪਹੁੰਚ ਜਾਈਏ ਤਾਂ ਜੋ ਉੱਥੇ ਦੀ ਤਿਆਰੀ ਵੀ ਕੀਤੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।